ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਹਸੈਨਪੁਰਾ ਦੇ ਵਿੱਚ ਖੜੇ ਆ। ਸਾਡੇ ਵਿੱਚ ਨੀਲ ਕੁਮਾਰ ਜੀ, ਜਿਲਾ ਚੀਫ ਖੇਤੀਬਾੜੀ ਮਹਿਕਮੇ ਦੇ ਵਿੱਚ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸਾਰੀ ਆਈ ਹੋਈ ਆ। ਜੋ ਕੁਝ ਅਧਿਕਾਰੀ ਇਹ ਗੱਲ ਕਹਿੰਦੇ ਸੀਗੇ ਵੀ ਖੇਤਾਂ ਦੇ ਵਿੱਚ ਕੋਈ ਨੁਕਸਾਨ ਨਹੀਂ, ਅੱਜ ਖੇਤੀਬਾੜੀ ਮਹਿਕਮੇ ਨੇ ਆ ਕੇ ਸਪਸ਼ਟ ਕਰਤਾ। ਅਸੀਂ ਇੱਕ ਮਰਲਾ ਇੱਥੇ ਵੱਢਿਆ, ਇੱਕ ਮਰਲੇ ਦੇ ਵਿੱਚੋਂ ਸਿਰਫ ਆਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, 1 ਤੋਂ 1.5 ਕਿਲੋ ਤੱਕ ਕਣਕ ਹੋਈ ਆ। ਜਿਹੜੇ ਅਧਿਕਾਰੀ ਇਹ ਪਟਵਾਰੀ ਸਾਹਿਬ ਕੁਝ ਕਹਿ ਕੇ ਗਏ ਨੇ ਵੀ ਕੋਈ ਨੁਕਸਾਨ ਨਹੀਂ ਹੈਗਾ, ਇਹ ਮਹਿਕਮੇ ਨੇ ਆ ਕੇ ਸਪਸ਼ਟ ਕਰਿਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਇੱਕ ਮਰਲੇ ਦੇ ਵਿੱਚ ਅਸੀਂ ਕਣਕ ਝਾੜੀ ਆ। ਤੇ ਅਸੀਂ ਹੁਣ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਆ, ਜਿਸ ਤਰ੍ਹਾਂ ਤੁਸੀਂ ਆਪਣੇ ਅਧਿਕਾਰੀਆਂ ਨੂੰ ਇੱਥੇ ਭੇਜਿਆ, ਇਹਨਾਂ ਨੇ ਸਾਰਾ ਕੁਝ ਅੱਖੀਂ ਦੇਖਿਆ, ਤੇ ਜਲਦੀ ਤੋਂ ਜਲਦੀ ਇਹਨਾਂ ਕਿਸਾਨਾਂ ਦੀ ਬਾਂਹ ਫੜੋ। ਇਹ ਏਰੀਆ ਸਾਰਾ ਹੀ ਹਸੈਨਪੁਰਾ, ਖੋਜੇ ਮਾਜਰਾ, ਆਦਮਪੁਰ, ਸਿੱਧੂਵਾਲ, ਇਹ ਸਾਰੇ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ। ਅਸੀਂ ਬੇਨਤੀ ਕਰਦੇ ਹਾਂ ਇਹਨਾਂ ਨੂੰ ਮੁਆਵਜ਼ਾ ਦੇ ਕੇ ਇਹਨਾਂ ਦੀ ਬਾਂਹ ਫੜੇ ਸਰਕਾਰ। ਤੇ ਹੁਣ ਕੋਈ ਸ਼ੱਕ ਨਹੀਂ ਰਹਿ ਗਿਆ ਵੀ ਨੁਕਸਾਨ ਨਹੀਂ ਹੋਇਆ, ਇਹ ਤੁਹਾਡੇ ਸਾਹਮਣੇ ਆ। ਤੇ ਹੁਣ ਦੋ ਗੱਲਾਂ ਸਾਡੇ ਚੀਫ ਸਾਹਿਬ ਵੀ ਬੋਲਣਗੇ। ਚੀਫ ਸਾਹਿਬ।
ਹਾਂ, ਇਹ ਮਾਨਯੋਗ ਡੀਸੀ ਸਾਹਿਬ ਨੇ ਦੌਰਾ ਕੀਤਾ ਸੀ ਤੇ ਜਦੋਂ ਗੜੇਮਾਰੀ ਹੋਈ ਸ਼ਾਮ ਨੂੰ, ਅਗਲੇ ਦਿਨ ਹੀ ਉਹਨਾਂ ਨੇ ਸਵੇਰੇ ਦੌਰਾ ਕੀਤਾ ਸੀ। ਉਹਨਾਂ ਨੇ ਹੁਕਮ ਜਾਰੀ ਕੀਤੇ ਸੀ ਵੀ ਇਹ ਜਿਹੜੇ ਤੁਹਾਡੇ ਟੈਕਨੀਕਲ ਜਿਹੜੇ ਅਧਿਕਾਰੀ ਹੈ ਉਹ ਦੇਖ ਕੇ ਇਹਨੂੰ ਤੇ ਇਹਦਾ ਫਸਲ ਕਟਾਈ ਤਜਰਬਾ ਹੈ ਜਿਹੜਾ ਕਰੋ, ਤੇ ਫਸਲ ਕਟਾਈ ਤਜਰਬੇ ਦੇ ਹਿਸਾਬ ਨਾਲ ਮਤਲਬ ਜੋ ਫੀਲਡ ਦਾ ਆਪਾਂ ਦੇਖ ਰਹੇ ਹਾਂ ਤੇ ਜੋ ਨੁਕਸਾਨ ਹੈ ਉਹ ਅਸੀਂ ਮਤਲਬ ਡੀਸੀ ਸਾਹਿਬ ਨੂੰ ਪੇਸ਼ ਕਰ ਦਿਆਂਗੇ ਤੇ ਬਣਦਾ ਜੋ ਹੈ ਉਹ ਅੱਗੇ ਡੀਸੀ ਸਾਹਿਬ ਦੇ। ਧੰਨਵਾਦ।
ਧੰਨਵਾਦ ਜੀ।